ਲੋਕ ਸਭਾ ਚੋਣਾਂ ਦੇ ਵਿਚਾਲੇ ਪਟਿਆਲਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਨੇ ਰਾਜਪੁਰਾ ਦੇ ਟਕਸਾਲੀ ਨੇਤਾ ਰਜਿੰਦਰ ਤਲਵਾਰ ਲੱਕੀ ਦੇ ਘਰ ਪਹੁੰਚਦੇ ਨੇ। ਇਸ ਮੌਕੇ ਤੇ ਉਹਨਾਂ ਦਾ ਪਾਰਟੀ ਦੇ ਵਰਕਰਾਂ ਦੇ ਵੱਲੋਂ ਸਵਾਗਤ ਤੱਕ ਕੀਤਾ ਗਿਆ ਤੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਆਪਣੇ ਮਨ ਦੇ ਵਿਚਾਰ ਜਿਹੜੇ ਨੇ ਮੀਡੀਆ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ। ਕੀ ਕੁਝ ਕਿਹਾ ਜਾਂਦਾ ਹੈ ਇਲੈਕਸ਼ਨ ਨੂੰ ਲੈ ਕੇ, ਆਓ ਸੁਣਦੇ ਹਾਂ।
ਬਹੁਤ ਖੁਸ਼ੀ ਹੋਈ। ਲੱਕੀ ਤਲਵਾਰ ਜੀ ਇੱਕ ਲੀਡਿੰਗ ਸਿਟੀਜ਼ਨ ਹੈ ਰਾਜਪੁਰੇ ਦੇ ਔਰ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਬਹੁਤ ਹੌਸਲਾ ਮਿਲਿਆ ਔਰ ਬਹੁਤ ਖੁਸ਼ੀ ਹੋਈ ਜਿਹੜੇ ਜਿਹੜੇ ਵੀ ਇਹਨਾਂ ਦੇ ਗ੍ਰਹਿ ਦੇ ਵਿੱਚ ਆਏ, ਉਹਨਾਂ ਨੂੰ ਮਿਲ ਕੇ ਔਰ ਰਿਕੁਐਸਟ ਕਰਕੇ।
ਮੈਡਮ, ਜਿਵੇਂ ਮੀਡੀਆ ਦੇ ਵਿੱਚ ਵੀ ਗੱਲ ਸੀ ਕਿ ਟਕਸਾਲੀ ਆਗੂ ਜੋ ਤੁਹਾਡੇ ਨਾਲ ਨਹੀਂ ਜੁੜ ਰਹੇ, ਹੁਣ ਇਹੋ ਜਿਹੇ ਟਕਸਾਲੀ ਆਗੂ ਤੁਹਾਡੇ ਨਾਲ ਜੁੜ ਚੁੱਕੇ ਹੈ, ਤਾਂ ਕਿਸ ਤਰ੍ਹਾਂ ਦੀ ਤੁਹਾਨੂੰ ਚੋਣ ਮੁਹਿੰਮ ਲੱਗ ਰਹੀ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਲੱਗ ਰਿਹਾ?
ਦੇਖੋ, ਟਕਸਾਲੀ ਆਗੂ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਅਸੀਂ ਨਵੇਂ ਆਏ ਹਾਂ, ਸਾਨੂੰ ਉਹਨਾਂ ਦਾ ਜ਼ਿਆਦਾ ਪਤਾ ਨਹੀਂ ਸੀ। ਉਹਨਾਂ ਦੇ ਗ੍ਰਹਿ ਦੇ ਵਿੱਚ ਆਏ ਹਾਂ, ਉਹਨਾਂ ਨੇ ਸਾਨੂੰ ਅਪਣਾਇਆ ਔਰ ਹੁਣ ਸਾਰੇ ਵੀ ਜਿਨ੍ਹਾਂ ਨੇ bjp ਨੂੰ ਇੰਨੀ ਦੇਰ ਸਾਂਭ ਕੇ ਰੱਖਿਆ ਔਖੇ ਸਮੇਂ ਦੇ ਵਿੱਚ, ਉਹ bjp ਦੇ ਲਈ ਜ਼ਰੂਰ ਕੰਮ ਕਰਨਗੇ ਔਰ ਅਸੀਂ ਵੀ ਹੁਣ ਉਹਨਾਂ ਦੇ ਪਰਿਵਾਰ 'ਚ ਆ ਗਏ। ਇੱਕ bjp ਦੇ ਨਾਤੇ ਮੈਂ ਵੀ ਹਰ ਵਕਤ ਆਪਣਾ ਪੂਰੀ ਜਿੰਦ ਜਾਨ ਲਾ ਕੇ ਕੰਮ ਕਰੂੰਗੀ ਪਾਰਟੀ ਲਈ।
ਮੈਡਮ, ਅੱਜ ਰਾਜਪੁਰਾ 'ਚ ਕਿੰਨੇ ਕੁ ਪ੍ਰੋਗਰਾਮ ਤੁਹਾਡੇ ਹੈਗੇ ਤੇ ਕਿੰਨੇ ਕਰ ਚੁੱਕੇ ਹੋ ਮੈਮ ਅੱਜ?
ਦੋ ਤਿੰਨ ਵਾਰੀ ਆ ਚੁੱਕੀ ਹਾਂ ਮੈਂ, ਕਾਫੀ ਹੋ ਚੁੱਕੇ ਨੇ। ਅੱਜ ਮੇਰੇ ਖਿਆਲ 'ਚ ਪੰਜ ਛੇ, ਪਤਾ ਨਹੀਂ ਮੈਂ ਗਿਣੇ ਨਹੀਂ, ਪਹਿਲੇ ਹੈਗੇ ਨੇ ਔਰ ਲਾਸਟ ਦੇ ਵਿੱਚ ਇੱਕ ਮੈਗਾ ਰੈਲੀ, ਹਾਂ।
ਮੈਗਾ ਰੈਲੀ ਮੈਮ, ਜਿਵੇਂ ਕਿ ਸਾਨੂੰ ਪਤਾ ਲੱਗ ਰਿਹਾ ਕਿ ਮੈਗਾ ਰੈਲੀ ਦੇ ਕਿਤੇ ਨੇੜੇ ਤੇੜੇ ਕਿਸਾਨ ਇਕੱਠੇ ਹੋ ਰਹੇ ਆ, ਮੈਡਮ, ਕਿਸ ਤਰ੍ਹਾਂ ਚੱਲੇਗਾ?
ਕਿਸਾਨ ਤਾਂ ਸਾਰੇ ਕਿਤੇ ਇਕੱਠੇ ਹੋ ਰਹੇ ਹੈ। ਹੁਣ ਮੈਂ ਤਾਂ ਸੋਚਦੀ ਵੀ ਨਹੀਂ, ਜਿੱਥੇ ਵੀ ਮੈਂ ਜਾਂਦੀ ਹਾਂ ਕਿਸਾਨ ਇਕੱਠੇ ਹੁੰਦੇ ਨੇ, ਤਾਂ ਠੀਕ ਹੈ, ਉਹਨਾਂ ਦਾ ਹੱਕ ਹੈ, ਉਹ ਬੈਠ ਕੇ ਪਾਸੇ ਤੇ ਜੋ ਮਰਜ਼ੀ ਕਹਿਣ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਆਪਣੀ ਗੱਲ ਵੀ ਰੱਖੀਏ। ਉਹ ਸਾਡਾ ਹੱਕ ਸਾਨੂੰ ਬਰਕਰਾਰ ਕਰਨਾ ਚਾਹੀਦਾ ਔਰ ਬਾਕੀ ਲੋਕਾਂ ਦਾ ਹੱਕ ਹੈ ਜਿੱਥੇ ਮਰਜ਼ੀ ਵੋਟਾਂ ਪਾਉਣ ਪਾਉਣ।
ਸੋ ਮੈਮ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਆਉਣ ਵਾਲੇ ਦਿਨਾਂ?
ਮੈਂ ਤਾਂ ਹਰ ਵਕਤ ਕਹਿੰਦੀ ਹਾਂ, ਸਾਰੇ ਜਿਹੜੇ ਕੈਂਡੀਡੇਟ ਨੇ ਸਾਰਿਆਂ ਨਾਲ ਮੁਕਾਬਲਾ ਹੁੰਦਾ ਹੈ। ਸਾਰੀਆਂ ਪਾਰਟੀਆਂ ਦੇ ਆਪਣੀ ਆਪਣੀ ਵੋਟ ਬੈਂਕ, ਸਾਰੇ ਜਿਹੜੇ ਕੈਂਡੀਡੇਟ ਨੇ ਉਹ ਆਪਣਾ ਪੂਰਾ ਜ਼ੋਰ ਲਾਉਂਦੇ ਹੈ। ਰਣਨੀਤੀ ਹੈਗੀ ਹੈ ਸਾਰਿਆਂ ਦੀ ਅਤੇ ਲੜਾਈ ਦੇ ਵਿੱਚ ਆਏ ਹੋਏ ਨੇ ਔਰ ਅੰਤ ਦੇ ਵਿੱਚ ਇਹ ਫੈਸਲਾ ਲੋਕਾਂ ਦੇ ਹੱਥ ਹੈ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।